ਮਾਤਾ, ਓ ਮਾਤਾ, ਕਰਨੀ ਹੋਰ।
ਤੇਰੇ ਸਾਹਮਣੇ ਹੀ ਆ ਵੇ, ਬੁੱਕਲ ਫੇਰਨ ਡਈ।
ਤੇ ਅਮਨ ਕਿੱਥੇ ਆ?
ਉਹ ਅੰਦਰ ਸੁੱਤੀ ਹਲੇ।
ਤੇ ਉਹਨੂੰ ਵੀ ਨਾਲ ਲਾ ਤੇ ਉਹ ਸੁੱਤੀ ਕਰ ਬੰਦਾ ਬਾਹਰ ਕੰਮ ਕਰਨ ਦਾ ਨਾਲ।
ਉਹ ਤੇ ਲਾਉਂਦੀ ਤੇ ਦੋ ਰੋਟੀਆਂ ਨਹੀਂ ਗੀਆਂ ਫੜਾਉਂਦੀ ਮੈਨੂੰ ਲਾ ਕੇ, ਤੇ ਉੱਠਣਾ ਨੇ ਕੀ ਤੇ ਕੰਮ ਗੋਹਾ ਕੂੜਾ ਇਹਨੇ ਕੀ ਕਰਨਾ।
ਆ ਦੱਸ ਹੁਣ।
ਮੈਨੂੰ ਨੀਂਦ ਆਈ, ਮੈਂ ਸੌਂ ਗਈ। ਮੈਂ ਤਾਂ ਤੂੰ ਵੀ ਇੱਕ ਕੋਈ ਨਹੀਂ, ਆ ਦੋ ਦਿਨ ਹੀ ਆ ਹੋਰ, ਇਹਨੇ ਦੋ ਦਿਨਾਂ ਵਿੱਚ ਚੱਲ ਜਾਣਾ, ਦੋ ਕੁ ਦਿਨ ਹੀ ਆਉਂਦਾ ਹੁੰਦਾ ਵਾ। ਆ ਖਾ ਲਈ ਆਪੇ ਜਦੋਂ ਤੇਰਾ ਜੀ ਕਰੂ। ਮੈਂ ਲੱਗੀ ਲੰਮੇ ਪੈਣ।
ਪੈ ਜਾ।
ਨਹੀਂ, ਆ ਵੀ ਖੁੱਲਾ ਛੱਡਿਆ ਵਾ।
ਨੀ ਅਮਨ, ਕੀ ਕੀ ਕਰਨ ਡਈ ਆ?
ਹਾਂਜੀ। ਕਰਨਾ ਕੀ ਆ, ਮੇਰੀ ਭੈਣ ਦਾ ਬਾਹਰੋਂ ਫੋਨ ਆਉਣ ਡਿਆ ਨਾ, ਗੱਲ ਨਹੀਂ ਕਰਨ। ਉਹ ਦਰਵਾਜ਼ਾ ਢੋ ਦੇਣਾ ਸੀ, ਸਾਰੀ ਕੂਲਿੰਗ ਬਾਹਰ ਜਾਈ ਜਾਂਦੀ ਆ।
ਕੋਈ ਨਹੀਂ, ਜਾ ਲੈਣ ਦੇ। ਸਵੇਰ ਦੀ ਪਹਿਲਾਂ ਤੂੰ ਸੁੱਤੀ ਆ ਗਿਆਰਾਂ ਵਜੇ ਦੀ ਆ ਨਾ, ਹੁਣ ਤੂੰ ਉੱਠ ਕੇ ਫੋਨ ਫੜ ਲਿਆ ਵਾ, ਛੇ ਵੱਜ ਗਏ ਆ।
ਹਾਂਜੀ। ਹਾਂਜੀ।
ਹੈਂ, ਕੋਈ ਕੰਮ ਧੰਦੇ ਦਾ ਨਹੀਂ ਫਿਕਰ ਆਪਾਂ ਨੂੰ ਕਰਨ ਦਾ ਵੀ ਕੰਮ ਵੀ ਕੋਈ ਕਰ ਲਾ। ਸਵੇਰ ਦੀਆਂ ਗਿਆਰਾਂ ਵਜੇ ਦੀਆਂ ਦੋ ਰੋਟੀਆਂ ਲਾ ਕੇ ਸਾਡੇ ਗਾਲੀ ਸੁੱਟੀਆਂ ਵਾ ਤੂੰ, ਮੁੜ ਕੇ ਤੂੰ ਕੋਈ ਕੰਮ ਨੂੰ ਹੱਥ ਨਹੀਂ ਲਾਇਆ ਸਵੇਰ ਦਾ। ਦੋਹਰੀ ਯਾਰ ਰਾਤ ਪੈਣ ਵਾਲੀ ਹੋ ਗਈ ਆ।
ਮੈਂ ਤਾਂ ਜਦੋਂ ਅੰਦਰ ਆਉਣੀ ਉਦੋਂ ਲੜਨ ਹੀ ਆਉਣੀ ਆ ਬਸ।
ਨਹੀਂ, ਆ ਕੋਈ ਕੰਮ ਥੋੜਾ ਚੰਗਾ ਵਾ ਤੇਰੇ ਵਾਸਤੇ ਜਿੱਦਾਂ ਤੂੰ ਕਰਦੀ ਆ।
ਹਾਂਜੀ, ਕੀ ਕਰਾਂ ਫਿਰ?
ਹੈਂ, ਇਹ ਹੁਣ ਏਸੀ ਦਿੱਤਾ ਵਾ ਤੇਰੇ ਪਿਛਲੇ, ਇਹਦਾ ਮਤਲਬ ਇਹ ਥੋੜੀ ਵੀ ਤੂੰ ਏਸੀ ਥੱਲੇ ਬੈਠੀ ਰਹਿਣਾ ਚੌਵੀ ਘੰਟੇ, ਸੌਂ ਗਈ, ਕਦੀ ਫੋਨ ਵੇਖ ਲਿਆ, ਕਦੀ ਸੌਂ ਗਈ, ਕਦੀ ਫੋਨ ਵੇਖ ਲਿਆ।
ਤੁਸੀਂ ਵੀ ਆਪਦੇ ਪੇਕਿਆਂ ਤੋਂ ਲਾਇਆ, ਤੁਸੀਂ ਵੀ ਬੈਠੇ ਰਹੋ।
ਹੈਂ ਹੈਂ ਤੇ ਬਿੱਲ ਕਿੰਨੇ ਤਾਰਨਾ ਵਾ? ਇਹ ਵੀ ਤੇ ਸੋਚ ਨਾ ਵੀ ਬਿੱਲ ਵੀ ਆਉਣਾ ਇਹਦਾ, ਇਹ ਥੋੜੀ ਵੀ ਇਹ ਹਵਾ ਨਾਲ ਚੱਲਣ ਡਿਆ ਵਾ, ਬਿੱਲ ਆਉਣਾ ਵਾ ਇਹਦਾ।
ਇਹ ਤਾਂ ਮੈਨੂੰ ਨਹੀਂ ਪਤਾ। ਕਰ ਲੈਨੀ ਆ ਮਾਤਾ, ਸਿਰ ਬੜਾ ਪੀੜ ਹੋਣ ਡਿਆ ਮੈਨੂੰ, ਤਪਾ ਨਾ ਹੋਰ।
ਆਹੋ, ਨਹੀਂ ਨਹੀਂ, ਥੋੜਾ ਬਲਾ ਸੋ ਆਪਣੇ ਆਪ ਵੀ ਸੋਚ।
ਕੰਮ ਦੀ ਪਈ ਰਹਿੰਦੀ ਆ। ਇਹ ਤੇ ਵੇਖ ਲਿਆ ਕਰ ਕਿਹਦਾ ਫੋਨ ਆਉਣ ਡਿਆ ਵਾ।
ਆਹੋ, ਇਹ ਘਰ ਵਸਣ ਦੇ ਵਸਾਉਣ ਦੇ ਚਾਲੇ ਥੋੜਾ ਹੁੰਦੇ ਏਦਾਂ ਦੇ, ਜਦੋਂ ਧੀ ਪੁੱਤ ਏਦਾਂ ਕਰਦਾ ਵਾ।
ਕੋਈ ਨਹੀਂ ਆ।
ਆਹੋ, ਆਪ ਦੇ ਆਪ ਵੀ ਸਮਝਣਾ ਚਾਹੀਦਾ ਵਾ। ਇਹ ਥੋੜੀ ਕਿ ਚੌਵੀ ਘੰਟੇ ਮੈਂ ਵੀ ਨੀ ਚੰਗੀ ਲੱਗਦੀ ਤੇਰੇ ਨਾਲ ਰੌਲਾ ਪਾਉਂਦੀ, ਗੱਲਾਂ ਕਰਦੀ।
ਤੁਸੀਂ ਨਾ ਰੌਲਾ ਪਾਇਆ ਕਰੋ।
ਵੇਖਣ ਵਾਲਾ ਸੁਣਨ ਵਾਲਾ ਕੋਈ ਆਖੂਗਾ ਵੀ ਬੈੱਡ ਦੇ ਤੇ ਤੈਨੂੰ ਸੌਣ ਨੂੰ ਹਨਾ, ਏਸੀ ਦੇਤਾ ਤੈਨੂੰ ਠੰਡੀ ਹਵਾ ਲੈਣ ਤੇਰੀ ਮਾਂ ਨੇ, ਐਲਈਡੀ ਦੇਤੀ ਵੇਖਣ, ਉਹ ਉਹ ਛੱਡਦੀ ਆ ਤੇ ਫੋਨ ਫੜ ਲੈਣੀ ਆ।
ਕੀ ਗੱਲ ਹੋਈ ਆ?
ਹੋਣਾ ਕੀ ਆ, ਸਵੇਰ ਗਿਆਰਾਂ ਵਜੇ ਦੀ ਸੁੱਤੀ ਹੂੰ।
ਗੱਲ ਮਾਂ ਨੂੰ ਹੀ ਆ ਕੇ ਪੁੱਛ ਲੈ, ਮੈਨੂੰ ਪੁੱਛ ਲਿਆ ਕਰ ਕੀ ਹੋਇਆ ਵਾ। ਸਿਰ ਪੀੜ ਹੋਣ ਡਿਆ ਮੇਰਾ। ਬਸ ਇਹਨੂੰ ਤਾਂ ਲੜਨ ਲਈ ਧਿਆਨ ਰਹਿੰਦਾ, ਲੜਨ ਨੂੰ ਹੀ ਆਉਂਦੀ ਆ।
ਸਵੇਰੇ ਵੀ ਇਹੋ ਰੰਡੀ ਰੋਣਾ ਤੁਹਾਡਾ, ਹੁਣ ਵੀ ਉਹ ਗਾਲਾਂ ਪੈ ਗਈਆਂ ਤੇ।
ਆਪਦੀ ਮਾਂ ਨੂੰ ਪੁੱਛ ਮੈਨੂੰ ਕੀ ਆਨਾ ਵਾ, ਇਹੋ ਲੜਦੀ ਜਦੋਂ ਆਉਂਦੀ ਆ।
ਨਹੀਂ ਤੇ ਪੁੱਤ ਮੈਂ ਕਿਤੇ ਝੂਠੀ ਲੜਦੀ?
ਹਾਂ ਦੱਸ ਮਾਤਾ, ਕੀ ਗੱਲ?
ਹੁਣ ਗਿਆਰਾਂ ਵਜੇ ਦੀਆਂ ਰੋਟੀਆਂ ਤੋਂ ਲਾ ਕੇ ਸੁੱਤੀ ਹੋਵੇ, ਹੁਣ ਇਹਨੇ ਫੋਨ ਫੜ ਲਿਆ, ਰੋਟੀ ਪਾਣੀ ਦਾ ਟਾਈਮ ਆ ਤੇ ਜਾਂ ਫਿਰ ਇੱਕੇ ਵਾਰ ਮੈਨੂੰ ਦੱਸ ਦੇ ਵੀ ਮੇਰੇ ਤੋਂ ਤੁਹਾਡੀ ਰੋਟੀ ਨਹੀਂ ਪਈ ਪੱਕਦੀ ਤੇ ਪਕਾ ਕੇ ਖਾ ਲਓ।
ਹੁਣ ਮੇਰੀ ਭੈਣ ਦਾ ਫੋਨ ਆਉਣ ਡਿਆ ਬਾਹਰੋਂ, ਮੈਂ ਗੱਲ ਕਰਨੀ ਆ, ਇਹਦੀ ਧੀ ਦਾ ਆਉਂਦਾ, ਇਹ ਨਹੀਂ ਕਰਦੀ।
ਨਹੀਂ ਚੱਲ ਗੱਲ ਤੂੰ ਵੀ ਕਰ, ਕੋਈ ਗੱਲ ਨਹੀਂ, ਹਰ ਮਸਲਾ ਲੜਾਈ ਨਾਲ ਥੋੜੀ ਮਸਲਾ ਹੱਲ ਹੁੰਦਾ ਵਾ।
ਤੇ ਮਾਤਾ ਹੀ ਲੜਨ ਆਉਂਦੀ, ਮੈਂ ਕਦੋਂ ਲੜੀ ਆ? ਇਹਨੂੰ ਹੀ ਬਸ ਇਹੋ ਕੰਮ ਆ ਵੀ ਲੜਨਾ। ਇਹ ਜਦੋਂ ਮੈਨੂੰ ਬੈਠੀ ਵੇਖ ਲੈਂਦੀ, ਇਹਦਾ ਕੰਮ ਹੀ ਇਹੋ ਨੇ, ਉਦੋਂ ਹੀ ਲੜਨ ਆਉਣਾ ਹੁੰਦਾ ਵਾ।
ਮੈਂ ਤਾਂ ਤੈਨੂੰ ਪਿਆਰ ਨਾਲ ਵੀ ਸਮਝਾ ਵੇਖ
ਤੇ ਤੂੰ ਮੈਨੂੰ ਸੱਦ ਲਾ ਵੀ ਮਾਤਾ ਆਹ ਗੱਲ ਆਂਦੀ ਆ, ਮੈਂ ਆਪੇ ਕਰਦਾ ਗੱਲ। ਆ ਦੋ ਦਿਨ ਮੈਂ ਜੇ ਆਉਣਾ ਹੁੰਦਾ ਵਾ ਤੇ ਤੁਸੀਂ ਆ ਰੰਡੀ ਰੋਣਾ ਪਾਇਆ ਹੁੰਦਾ ਵਾ, ਮਗਰੋਂ ਪਤਾ ਨਹੀਂ ਤੁਸੀਂ ਕੀ ਕਰਦੀਆਂ ਜੋ।
ਤੂੰ ਕਿਤੇ ਮੇਰੇ ਆਦੀ ਗੱਲ ਕਰ ਲਿਆ ਕਰ, ਮਾਂ ਦਾ ਹੀ ਨਾ ਹੋਇਆ ਰਿਹਾ ਕਰ।
ਮੈਂ ਤਾਂ ਤੈਨੂੰ ਪਿਆਰ ਨਾਲ ਵੀ ਸਮਝਾ ਸਮਝਾ ਵੇਖ ਲਿਆ।
ਤੇ ਤੈਨੂੰ ਮੈਂ ਕਿਹੜਾ ਫੱਟ ਮਾਰਤਾ ਆਣ ਕੇ, ਪੁੱਛਿਆ ਹੀ ਆ ਵੀ ਕੀ ਹੋਇਆ ਵਾ।
ਤੂੰ ਵੀ ਲੜਨ ਨੂੰ ਹੀ ਆਉਣਾ ਜਦੋਂ ਆਉਣਾ ਆ।
ਏਦਾਂ ਹੀ ਗੱਲ ਨੂੰ ਪੈਂਦੀ ਓ, ਗੱਲ ਨੂੰ ਪੈਂਦੀ ਏਦਾਂ ਹੀ ਜਦੋਂ ਮਾੜੀ ਜਿਹੀ ਗੱਲ ਆਂਦੀ, ਨਾ ਪਿਆਰ ਨਾਲ ਹੀ ਸਮਝਦੀ ਤੇ ਨਾ ਲੜ ਕੇ ਹੀ ਆਂਦੀ।
ਪਿਆਰ ਨਾਲ ਆਖਿਆ ਕਿੱਦਣ ਮੈਨੂੰ? ਪਿਆਰ ਨਾਲ ਆਖਿਆ ਜੇ ਮੇਰੇ ਸੌਣ ਤੇ ਲੜਾਈ ਆ ਕਿ ਮੈਂ ਆਪਣੀ ਮਾਂ ਕੋਲ ਚੱਲ ਜਾਂਦੀ ਆ।
ਨਹੀਂ, ਚਾਰ ਤੇ ਆਪਾਂ ਜੀ ਆ, ਉਹ ਦੂਜਾ ਤੇ ਉਂਝ ਸਾਧੂ ਆ ਸਿੱਧਰਾ। ਪਿਓ ਤੇ ਕਦੀ ਖਾ ਲਈ ਕਦੀ ਨਾ ਖਾ ਲਈ।
ਉਹ
ਤੂੰ ਆਪਦੀਆਂ ਲਾ ਲਿਆ ਕਰ, ਫਿਰ ਆਪਦੀਆਂ ਲਾ ਲਿਆ ਕਰ, ਜਵਾਬ ਦੇਈਏ ਉਹਨਾਂ ਨੂੰ, ਫਿਰ ਗੱਲ ਨਿਬੜੇ।
ਉਹ ਫਿਰ ਏਦਾਂ ਹੀ ਕਰਨਾ ਵਾ ਫਿਰ
ਰੋਟੀ ਮਿਲ ਜਾਂਦੀ ਆ, ਖਾਣੀ ਨਹੀਂ ਆਉਂਦੀ, ਪਚਦੀ ਨਹੀਂ ਆ ਰੋਟੀ, ਗੱਲ ਕਾਹਦੀ ਆ?
ਇਹ ਕਾਹਦੀ ਰੋਟੀ ਖਾਣ ਵਾ, ਇਹੋ ਜਿਹੀ ਰੋਟੀ ਖਾਣ ਉਹ ਕਦੇ ਉਹ ਸੂਟ ਸੀਪੇ ਪਏ ਹੋਵੇ, ਉਹ ਕਿੰਨਾ ਚਿਰ ਹੋ ਗਿਆ ਉਹਨਾਂ ਨੂੰ, ਕਦੀ ਮਾੜਾ ਜਿਹਾ ਜੇ ਕੰਮ ਦਾ ਟਾਈਮ ਹੁੰਦਾ ਜਾਂ ਉਹ ਫੜ ਲੈਂਦੀ ਮਸ਼ੀਨ ਤੇ ਬਹਿ ਜਾਂਦੀ, ਨਾ ਜਾ ਕਰ ਲੈਂਦੀ ਮੈਂ ਮਸ਼ੀਨ ਤੇ ਲੀੜੇ ਸੀਣੇ ਲੱਗੀ ਆ।
ਤੇ ਮੇਰੀ ਮਾਂ ਦੇ ਸੂਟ ਮੈਂ ਸੀ ਲੂੰਗੀ।
ਏਦਾਂ ਨਹੀਂ ਪਾਉ, ਏਦਾਂ ਨਹੀਂ ਜੋ ਗੱਲ ਬਣਨੀ। ਮੈਂ ਭਲਕੇ ਪਰਸੋਂ ਜਾਣਾ ਚਲੇ, ਮਗਰੋਂ ਤੂੰ ਤਾਂ ਫਿਰ ਜੁੰਡੇ ਖੋਈ ਹੋਊਗੀਆਂ। ਭਲਕੇ ਸੱਦ ਆਪਦੀ ਮਾਂ ਨੂੰ ਤੇ ਇੱਥੇ ਕਰ ਲੈਨੇ ਫੈਸਲਾ।
ਕਰ ਲਈ ਤੇ ਆ ਜਦੋਂ ਆਹ ਪਾਉਣਾ ਨਾ, ਇਹ ਵੀ ਮਾਂ ਦੇ ਖਾਤੇ 'ਚ ਹੀ ਪਾਉਣਾ ਵਾ, ਮੇਰੇ 'ਚ ਨਹੀਂ ਪਾਉਂਦਾ।
ਮੈਂ ਆਪਾਂ ਮੈਂ ਗੱਲ ਨਿਬੇੜ ਕੇ ਜਾਣੀ। ਭਲਕੇ ਆਪਦੀ ਮਾਂ ਨੂੰ ਲਾ ਲਾ ਫੋਨ, ਉਹਨੂੰ ਲੈ ਸੱਦ।
ਕੰਮ ਵਾਰੀ ਤੇ ਮੈਨੂੰ ਆਖਦਾ ਤੇ ਪੈਸੇ ਵਾਰੀ ਮਾਂ ਤੇ ਭੈਣ ਹਨਾ, ਪੈਸੇ ਵਾਰੀ ਉਹਨਾਂ
ਤੇ ਮਾਂ ਨੂੰ ਵੀ ਤੇ ਪਾਉਣੇ ਹੀ ਪੈਂਦੇ ਆ ਫਿਰ,
ਉਹ ਦਾਜ
ਮਾਂ ਨੂੰ ਪਾਉਣੇ ਪੈਂਦੇ ਆ।
ਮਾਂ ਮਾਂ ਹੀ ਹੁੰਦੀ ਆ। ਤੂੰ ਆਪਦੀ ਹੁਣ ਜੋ ਤੂੰ ਗੱਲ ਕੋਈ ਹੁੰਦੀ ਆ, ਆਪਦੀ ਮਾਂ ਨੂੰ ਲਾਉਣੀ ਆ ਨਾ ਫੋਨ ਭੱਜ ਕੇ ਜਾ ਕੇ।
ਦਾਜ ਦਿੱਤਾ ਦਾ ਮਤਲਬ
ਹੁਣ ਮਾਂ ਨੂੰ ਗਲ ਘੁੱਟਦਾ ਤੇ ਜਾਂ ਮਾਂ ਨੂੰ ਬਾਹਰ ਕੱਢ ਆਵਾਂ ਕਿਤੇ ਬਿਰਧ ਆਸ਼ਰਮ ਤੇ ਆਵਾਂ।
ਥਾਂ ਥਾਂ ਹੀ ਰੱਖੀਦਾ ਸਾਰਿਆਂ ਨੂੰ।
ਉਹ ਥਾਂ ਥਾਂ ਹੀ ਰੱਖਿਆ ਤਾਂ ਹੈਗਾ, ਕਿੱਦਾਂ ਰੱਖੀ ਹੋਰ ਤੂੰ ਦੱਸ ਦੇ।
ਕੰਮ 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 ਤੋਂ ਇਲਾਵਾ ਹੋਰ ਵੀ ਕੋਈ ਗੱਲ ਹੈਗੀ? ਕਦੀ ਕਿਸੇ ਨੇ ਇਹ ਪੁੱਛਿਆ ਤੂੰ ਚਾਹ ਪੀ ਲਈ ਹੈ, ਰੋਟੀ ਖਾ ਲਈ ਜਾਂ ਨਹੀਂ, ਕਿੱਦਾਂ? ਨਹੀਂ ਕੰਮ।
ਇੱਥੇ ਕਿਹੜੀਆਂ ਤੇਰੀਆਂ ਦਰਾਣੀਆਂ ਜਠਾਣੀਆਂ ਵਾ, ਤੂੰ ਹੀ ਤੇ ਹੈਗੀ ਤੇ ਤੂੰ ਹੀ ਸਾਡੇ ਨਾਲ ਏਦਾਂ ਕਰਦੀ ਤੇ ਫਿਰ ਅਸੀਂ ਕਿੱਧਰ ਜਾਈਏ ਫਿਰ?
ਮਾਤਾ ਕੋਈ ਗੱਲ ਨਹੀਂ, ਤੂੰ ਨਾ ਲੜ, ਤੂੰ ਆਪਦੀ ਮਾਂ ਨੂੰ ਸੱਦ ਲੈ, ਸਵੇਰੇ ਗੱਲ ਨਿਬੜੀ
ਸੱਦ ਲੂੰਗੀ ਮਾਂ ਨੂੰ। ਤੂੰ ਵੀ ਆਪਦੀ ਮਾਂ ਨੂੰ ਖਿਲਾਰ ਹੀ ਲੈਣਾ ਵਾ।
ਹਨਾ।
ਮਾਂ ਤੈਨੂੰ ਖਿਲਾਰਦੀ ਆ, ਤੂੰ ਮਾਂ ਨੂੰ ਥੋੜੀ ਖਿਲਾਰਦਾ, ਮਾਂ ਤੈਨੂੰ ਖਿਲਾਰਦੀ ਆ। ਮਾਂ ਦਾ ਤੇ ਵਕੀਲ ਆ ਤੂੰ, ਆ ਕੇ ਖਲੋ ਜਾਨਾ।
ਹੁਣ ਦਾਜ ਦਿੱਤਾ ਤਾਂ ਮਤਲਬ ਇਹ ਥੋੜੀ ਵੀ ਹੁਣ ਛਿੱਤਰ ਹੀ ਖਾਈ ਜਾਈਏ, ਜਦ ਖੁੱਲ ਕੇ ਬੰਦਾ ਦੱਸ ਦੇਵੇ।
ਤੇ ਦਾਜ ਦਿੱਤਾ ਨਾ ਆਪਦੀ ਕੁੜੀ ਨੂੰ ਦਿੱਤਾ ਵਾ, ਤੇ ਦਾਜ ਆਪਾਂ ਕਿਹੜਾ ਮੰਗਿਆ ਸੀ?
ਆਹੋ ਵੀ ਅਸੀਂ ਕਿਹੜਾ ਮੰਗਿਆ ਵੀ ਸਾਨੂੰ ਦਾਜ ਚਾਹੀਦਾ ਵਾ,
ਆਹੋ ਦੇ ਕੇ ਗਏ ਵਾ।
ਫਿਰ ਮੇਰੀਆਂ ਚੀਜ਼ਾਂ ਨੂੰ ਹੱਥ ਨਾ ਲਾਇਆ ਕਰੋ।
ਅੱਗੇ ਕਿਹੜਾ ਲਾਉਂਦੇ ਆ
ਹਾਂ, ਤੂੰ ਬੜਾ ਸਾਂਭ ਕੇ ਰੱਖਦੀ ਆ, ਵੇਖ ਤਾਂ ਸਹੀ ਬਣੇ ਕੀ ਆ।
ਅਸੀਂ ਤਾਂ ਵੀ ਅੱਗੇ ਕਿਹੜਾ ਅਸੀਂ ਹੱਥ ਲਾਉਂਦੇ ਆ, ਆਪਾਂ ਤਾਂ ਲਾਉਂਦੇ ਹੀ ਨਹੀਂ।
ਜਾ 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 ਕੇ ਆਪਦਾ ਕੰਮ ਕੁਮ ਕਰੋ। ਕੰਮ ਦੀ ਲੜਾਈ ਰਹਿੰਦੀ ਆ।
ਚੱਲ ਮਾਤਾ ਤੂੰ ਆਪਦਾ ਜਾ ਕੇ ਜਾ ਨਾ ਕਰ, ਆਪਦੀਆਂ ਰੋਟੀਆਂ ਦੋ ਲਾ ਲਾ ਜਾ ਕੇ।
ਮੈਂ ਤਾਂ ਕਰੀ ਜਾਣਾ ਵਾ, ਮੈਂ ਤਾਂ ਕਰੀ ਜਾਂਦੀ ਆ ਜਿੰਨੇ ਜੋਗੀ ਆ ਤੇ।
ਹਾਂ, ਨਹੀਂ ਤੇ ਕੋਈ ਨਹੀਂ ਆ, ਨਾ ਸਹੀ। ਹੁਣ ਮੈਨੂੰ ਰੋਟੀਆਂ ਮਿਲਣਗੀਆਂ ਦੋ ਕਿ ਨਹੀਂ?
ਅੱਗੇ ਰੋਟੀ ਮਿਲਦੀ ਨਹੀਂ ਇਹਨਾਂ ਨੂੰ ਕਿਤੇ? ਅੱਗੇ ਕਿੱਥੋਂ ਖਾ ਕੇ ਆਉਂਦੇ ਆ?
ਨਹੀਂ ਗੱਲ ਸੁਣ, ਗੱਲ ਇਦਾਂ ਤੂੰ ਵੀ ਸਿਆਣੀ ਬਣ ਵੀ ਹੁਣ ਉਹ ਬੁੱਢੜੀ ਆ, ਹੁਣ ਮੈਨੂੰ ਉਹਦੇ ਤਰਫ ਵੀ ਗੱਲ ਕਰਨੀ ਪੈਂਦੀ ਆ।
ਮੇਰੇ ਤਰਫਾ ਕੌਣ ਆ ਇੱਥੇ, ਮੈਨੂੰ ਦੱਸ ਦਿਓ ਜਿਹੜਾ ਮੇਰੇ ਤਰਫਾ, ਮੈਂ ਵੀ ਉਹਨਾਂ ਕਰ ਲੂੰਗੀ। ਹੁਣ ਆਂਦੀ ਆ ਵੀ ਦੋਧੀ ਲਿਆਉਣੀ ਇੱਥੇ, ਦੋਧੀ ਰੱਖਣੀ ਆ। ਕਿਉਂ ਦੋਧੀ ਇੱਥੇ ਕਿਉਂ ਰੱਖਣੀ ਆ? ਉਹਦਾ ਪਿਓ ਉਹਨੂੰ ਰੱਖ ਨਹੀਂ ਸਕਦਾ ਘਰੇ?
ਚੱਲ ਕੋਈ ਨਹੀਂ, ਦੋ ਦਿਨ ਰਹਿ ਜਾਊਗੀ, ਉਹ ਤਾਂ ਨਹੀਂ ਆਖੂਗੀ। ਨਿੱਕੀ ਨਿੱਕੀ ਗੱਲ ਪਿੱਛੇ ਨਹੀਂ ਲੜੀਦਾ ਹੁੰਦਾ। ਰੋਟੀਆਂ ਮੈਂ ਚਾਰ ਲਾ ਦਿਆ ਕਰ ਉਸ ਟਾਈਮ, ਦੋ ਉਸ ਟਾਈਮ, ਆਪੇ ਨਹੀਂ ਲੜਾਈ ਪੈਂਦੀ। ਰੋਟੀਆਂ ਲਾ ਕੇ ਸਬਜ਼ੀ ਬਣਾ ਕੇ ਰਾਤੀ ਖਾਣੀ ਖਾਵੇ, ਨਹੀਂ ਖਾਣੀ ਉਹਦੀ ਮਰਜ਼ੀ ਆ।
ਫਿਰ ਮੇਰੇ ਗਲ ਕਿਉਂ ਉੱਡ ਉੱਡ ਆ ਕੇ ਪੈਂਦੀ ਆ ਹਰ ਵਕਤ? ਤੇ ਸਵੇਰੇ ਮੈਂ ਲਾ ਕੇ ਰੱਖੀ ਆ, ਇਹ ਕੀ ਮਤਲਬ ਹੋਇਆ ਵੀ ਸਵੇਰ ਦੀਆਂ ਰੋਟੀਆਂ ਤੋਂ ਲਾ ਕੇ ਰੱਖੀਆਂ ਜੋ ਆਉਂਦੀ ਲੜਨ ਨੂੰ ਆਉਂਦੀ ਆ।
ਕੋਈ ਨਹੀਂ, ਕੋਈ ਸ਼ਾਨ 'ਚ ਫਰਕ ਨਹੀਂ ਪੈਂਦਾ ਕੀ ਉਹ ਚੱਲਿਆ।
ਤੇ ਤੂੰ ਰੋਟੀਆਂ ਚਾਰ ਲਾ ਕੇ ਦੱਸ ਦਿਆ ਕਰ ਚੁੱਪ ਕਰਕੇ, ਆਪੇ ਖਾ ਲਿਆ ਕਰੂਗੀ। ਨਾ ਖਾਊਗੀ ਤੂੰ ਮੈਨੂੰ ਦੱਸਦੀ, ਮੈਂ ਆਪੇ ਕਹਿ ਦੂੰਗਾ। ਨਹੀਂ ਤੇ ਫਿਰ ਤੂੰ ਆਪਦੀ ਮਾਂ ਨੂੰ ਸੱਦ ਲਾ ਸਵੇਰੇ, ਉਹਦੇ ਸਾਹਮਣੇ ਕਰ ਲੈਂਦੇ ਗੱਲ ਤੇ ਰੋਟੀਆਂ ਉਹ ਆਪਦੀਆਂ ਨੂੰ ਕਹਿੰਦੇ ਆਪਦੀਆਂ ਦੋ ਆ, ਤੂੰ ਦੋਵਾਂ ਜੀਆਂ ਤੇ ਲਾ ਲਿਆ ਕਰ ਦੂਜੇ ਦੀਆਂ, ਤੇ ਤੂੰ ਆਪਦੀ ਲਾ ਕੇ ਖਾ ਲਈ।
ਸੱਦੂਗੀ ਆਪਦੀ ਮਾਂ ਨੂੰ ਤੇ ਹੁਣ ਸੱਦਣਾ ਹੀ ਪੈਣਾ ਵਾ ਮੈਨੂੰ।
ਮੈਂ ਤੇ ਭਲਕੇ ਚਲੇ ਹੀ ਜਾਣਾ, ਤੇ ਭਲਕੇ ਨਹੀਂ ਤੇ ਪਰਸੋਂ ਚੱਲ ਜਾਣਾ। ਤਾਂ ਕੁੜੀ ਦੀਆਂ ਵਾਂ ਦੋ, ਇਹਦੀਆਂ ਲਾ ਲਈਆਂ ਤਿਆਰ ਕਰਕੇ ਸਕੂਲੇ ਘਲਾ ਦੀ ਕਰਨੀ ਥੋੜ੍ਹਾ ਥੋੜ੍ਹਾ ਕੰਮ, ਬਾਕੀ ਤੇਰੀ ਮਰਜ਼ੀ। ਗੱਲ ਰਹੀ ਪੈਸਿਆਂ ਦੀ, ਖਰਚਾ ਤੇ ਉਹਨਾਂ ਨੂੰ ਵੀ ਦੇਣਾ ਹੀ ਪੈਣਾ ਵਾ, ਤੈਨੂੰ ਵੀ ਦੇਣਾ ਪੈਣਾ। ਇਹ ਤਾਂ ਨਹੀਂ ਮੰਨਦਾ ਵੀ ਜੇ ਉਹਨਾਂ ਨੂੰ ਦੇਣਾ ਤੇ ਤੈਨੂੰ ਨਹੀਂ ਦੇਣਾ ਪੈਣਾ, ਦੇਣਾ ਹੀ ਪੈਣਾ ਉਹ।
ਚਲ ਕੋਈ ਗੱਲ ਨੀ। ਮੈਂ ਹੁਣ ਚੱਲੀ ਆ ਰਸੋਈ 'ਚ, ਮੈਂ ਲੱਗੀ ਆਂ ਆਟਾ ਗੁੰਨਣ ਤੇ ਕੰਮ ਕਰਦੀ ਵੀ ਆ ਤੇ ਤਾਂ ਵੀ ਆਂਦੀ ਆ ਨਹੀਂ ਕਰਦੀ, ਨਹੀਂ ਕਰਦੀ, ਨਹੀਂ ਕਰਦੀ।
ਜਾ ਕਰ, ਜੇ ਜੇ ਹੁਣ ਉਹ ਤੈਨੂੰ ਆਖੂਗੀ ਨਾ ਵੀ ਤੂੰ ਨਹੀਂ ਕਰਦੀ ਤਾਂ ਫਿਰ ਮੈਨੂੰ ਦੱਸੀ, ਮੈਂ ਆਪੇ ਪੁੱਛ ਲੂੰਗਾ ਵੀ ਕਿਉਂ, ਕੀ ਗੱਲ, ਤੂੰ ਕਾਹਤੋਂ ਆਨੀ ਆ।
ਟਿਫ ਟਿਫ ਕਹਿਣ ਦਾ ਤੇਰਾ ਕੀ ਮਤਲਬ ਹੋਇਆ? ਉਹਨੂੰ ਤੇ ਪੁੱਛਣਾ ਹੀ ਨਹੀਂ ਕੰਮ, ਇਹ ਕਹਿਣਾ ਹੀ ਆ, ਕਹਿਣ ਦੀਆਂ ਗੱਲਾਂ ਹੀ ਆ, ਮੈਂ ਪੁੱਛ ਲੂੰ, ਮੈਂ ਕਰ ਲੂੰ, ਮੈਂ
ਚੱਲ ਤੂੰ ਜਾ, ਤੂੰ ਜਾ ਲਾ ਰੋਟੀ ਲਾ ਕੇ ਜਾ।
ਸਾਰੇ ਸਾਨ ਕਰਦੀ ਆ ਮੈਨੂੰ, ਕੰਮ ਕੰਮ ਦੱਸੀ ਜਾਂਦੀ ਰਹਿੰਦੀ ਆ, ਆਪ ਭਾਵੇਂ ਕੁਛ ਨਾ ਹੀ ਕਰੇ, ਆਹ ਤੇ ਕਰ ਹੀ ਸਕਦੀ ਆ, ਆਟਾ ਤੇ ਡਰਮੀ ਚ ਪਾ ਹੀ ਸਕਦੀ ਆ। ਸਾਰੇ ਸਾਨ ਕਰਦੀ ਰਹਿੰਦੀ ਆ, ਮੈਂ ਕੱਲੀ ਨੇ ਖਾਣੀਆਂ ਵਾ ਨਾ। ਮਾਂ ਨੂੰ ਨਹੀਂ ਆਂਦਾ, ਮੈਨੂੰ ਆਖ ਮੈਨੂੰ ਆਖ ਲੈਂਦਾ ਵਾ, ਉਹਨੂੰ ਪਤਾ ਨਹੀਂ ਕਿੱਦਾਂ ਆਖਣਾ ਵਾ। ਕੋਈ ਗੱਲ ਨਹੀਂ, ਆਊਗਾ ਹੀ ਮੇਰਾ ਟਾਈਮ, ਫੇਰ ਦੱਸੂਗੀ। ਤੇ ਜੇ ਮੈਂ ਲੰਮੀ ਪੈ ਗਈ, ਪਤਾ ਨਹੀਂ ਕੀ ਤੰਗੀ ਹੁੰਦੀ ਆ।
ਹੂੰ।
ਹੁਣ ਆਂਦੇ ਆ ਨਾ ਮਾਂ ਨੂੰ ਫੋਨ ਲਾ ਲਾ, ਮਾਂ ਨੂੰ ਫੋਨ ਲਾ ਕੇ ਦੱਸਦੀ ਆ ਜੋ ਇਹ ਮੇਰੇ ਨਾਲ ਕਰਦੇ ਆ ਨਾ। ਇਹਨੂੰ ਮਾਤਾ ਹੀ ਜਿਹੜੀ ਚੁੱਕਣਾ ਦੇ ਦੇ ਲਿਆਉਂਦੀ ਇਹਨੂੰ ਅੰਦਰ ਨੂੰ, ਚੱਲ ਅੰਦਰ, ਇਹਨੂੰ ਇਹਨਾਂ ਗੱਲ ਕਰੀਏ, ਮਗਰ ਹੀ ਆ ਜਾਂਦਾ, ਪਤਾ ਨਹੀਂ ਕੀ ਲਿਲਕੀਆਂ ਨੂੰ ਨਾਲ ਪੂਛ ਆ ਮਾਂ ਦੀ ਨਾ ਤੇ ਨਾ ਕੋਈ ਕੰਮ ਹੀ ਆ। ਮਾਂ ਨੂੰ ਫੋਨ ਲਾਵਾਂ ਅੱਧੀ ਅੱਧੀ ਘੰਟੇ ਫਿਰ ਹੀ ਕਰਦੀ ਆ। ਮਾਂ ਨੂੰ ਫੋਨ ਲਾ ਕੇ ਦੱਸਦੀ ਆ।
ਯਾਰ ਆਪਣੇ ਚਾਰ ਹੀ ਵਜੇ ਆ, ਪੰਜ ਵਜੇ।
ਜਦੋਂ ਕੰਮ ਹੁੰਦਾ ਉਦੋਂ ਮੇਰੀ ਮਾਂ ਨੇ ਨੀ ਫੋਨ ਚੁੱਕਣਾ ਹੁੰਦਾ। ਮਾਂ ਤੇ ਆਪਦੀ ਨਹੀਂ ਬਣਦੀ, ਬਗਾਨੀ ਨੂੰ ਮੈਂ ਕੀ ਆਖਣਾ ਵਾ। ਇਹ ਵੀ ਪਤਾ ਨਹੀਂ ਕਿਹੜੇ ਕਾਗਜ਼ਾਂ 'ਚ ਰੁੱਝੀ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ, ਕੀ ਹਾਲ ਆ? ਕੀ ਕਰਨ ਡਏ ਜੋ? ਅੱਛਾ ਮਾਤਾ, ਮੈਂ ਤੇ ਇਸ ਘਰ 'ਚ ਬੜੀ ਔਖੀ ਹੂੰ।
ਮਾਤਾ ਮੈਂ ਜਾ ਕੇ ਬਹਿਨੀ ਆ ਜਾਂ ਲੰਮੀ ਪੈਣੀ, ਉਸੇ ਵੇਲੇ ਆ ਜਾਂਦੀ। ਸਵੇਰੇ ਸਾਰਾ ਕੰਮ ਕਰਕੇ ਮੈਂ ਗਿਆਰਾਂ ਵਜੇ ਜਾ ਕੇ ਅੰਦਰ ਲੰਮੀ ਪਈ ਹਾਂ। ਹਲੇ ਕੀ ਟਾਈਮ ਹੋਇਆ? ਛੇ ਵਜੇ। ਦਵਾ ਦਵਾ ਆ ਗਈ, ਤੂੰ ਕੰਮ ਨਹੀਂ ਕਰਦੀ, ਤੂੰ ਐ ਵਾ, ਤੂੰ ਜੋ ਵਾ। ਤੂੰ ਆ ਇਹਨਾਂ ਨਾਲ ਨਾ ਗੱਲ ਕਰ ਹੀ ਲੈਣੀ ਤੇ ਨਾਲੇ ਇੱਕ ਵਾਰੀ ਤੂੰ ਸਵੇਰੇ ਆ, ਜਿੱਦਣ ਜਾਊਗਾ ਨਾ ਉਦਣ ਵੀ ਇਹਨਾਂ ਨਾਲ ਗੂੜੀ ਨਾਲ ਗੱਲ ਕਰਨੀ, ਵੇਖੀ ਇਹਨੂੰ ਮੈਂ ਦੱਸਦੀ ਕਿਹੜੇ ਰੂਪ ਨੂੰ। ਹਾਂ ਹਾਂ। ਨਹੀਂ, ਮੇਰੇ ਦੁਆਲੇ ਹੋ ਜਾਂਦਾ, ਮੇਰੇ ਦੁਆਲੇ ਉਸੇ ਵੇਲੇ ਹੋ ਜਾਂਦਾ ਵਾ ਤੇ ਮਾਂ ਨੂੰ ਨਹੀਂ ਆਉਂਦਾ। ਮਾਂ ਆਂਦੀ ਆ ਵੀ ਹੁਣ ਜਿਹੜੀ ਦੋਹਤੀ ਆ ਨਾ, ਉਹ ਇੱਥੇ ਲਿਆਉਣੀ ਆ, ਇੱਥੇ ਲਿਆਉਣੀ।
ਹੂੰ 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 ਕਰ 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 ਲਾ ਹੀ ਲਿਆ ਫਿਰ ਤੂੰ ਫੋਨ ਹੈ।
ਜੇ ਤੂੰ ਆਖਿਆ ਸੀ ਲਾਲਾ ਮਾਂ ਨੂੰ ਤੇ ਲਾਉਣਾ ਹੀ ਸੀ।
ਮੈਨੂੰ ਤੇ ਤੂੰ ਆਖਣ ਲੱਗੇ ਆਈ ਆ ਵੀ ਮੈਂ ਕੰਮ ਕਰਨ ਲੱਗੀ ਆ ਤੇ ਮਾਂ ਨਾਲ ਤੂੰ ਚੁਗਲੀਆਂ ਡਈ ਆ ਕਰਨ।
ਚੁਗਲ ਇਹ ਚੁਗਲੀਆਂ ਨਹੀਂ ਆ, ਤੂੰ ਆਪਦੀ ਮਾਂ ਨੂੰ ਲੈ ਕੇ ਆਉਣਾ ਨਾ, ਮੈਂ ਵੀ ਆਪਦੀ ਮਾਂ ਨੂੰ ਦੱਸਣਾ ਹੀ ਆ।
ਹੂੰ ਚਲ ਕੋਈ ਨਹੀਂ ਆ, ਸੱਦ ਲੈ, ਸਵੇਰੇ ਹੋ ਜੂ ਫਿਰ ਫੈਸਲਾ ਤੇਰਾ ਜਿਹੜੀ ਗੱਲ ਆ ਫਿਰ ਮੂੰਹ ਰੂਪ ਹੀ ਹੋਣਗੀਆਂ ਸਾਰੀਆਂ ਗੱਲਾਂ। ਕੋਈ ਨੀ ਕੋਈ ਨੀ, ਸੱਦ ਸੱਦ ਸੱਦ, ਕੋਈ ਨਹੀਂ, ਸੱਦ ਸੱਦ।
ਇੱਧਰ ਮਾਤਾ ਆਪਦੀ ਮਾਂ ਨੂੰ ਆਪਦੀ ਮਾਂ ਦੇ ਨਾਲ ਸਪੋਰਟ ਜਾ ਕੇ ਖੜਦਾ, ਉਸੇ ਵੇਲੇ ਵਕੀਲ ਬਣ ਕੇ ਖਲੋ ਜਾਂਦਾ। ਜਦੋਂ ਮੇਰੀ ਵਾਰੀ ਆਉਂਦੀ ਉਦੋਂ ਕਿਉਂ ਏਦਾਂ ਕਰਦਾ ਆ ਇਹ? ਦੋਵਾਂ ਮਾਂ ਮੇਰੇ ਕੋ ਆ ਕੇ ਖਲੋਂਦੀ ਆ, ਪਤਾ ਨਹੀਂ ਪਈ ਇਹਨੇ ਕੀ ਮਾਤਾ ਨੂੰ ਕੀ ਇਹਦੇ ਮਾਤਾ ਨੇ ਕੰਨ 'ਚ ਵਾਲਾ ਪਾਏ, ਉਸੇ ਵੇਲੇ ਮਗਰ ਆ ਜਾਂਦਾ ਮਾਂ ਦੇ।
ਮੈਂ ਹੁਣ ਤੈਨੂੰ ਆਖਣ ਦਿਆਂ ਵੀ ਤੂੰ ਕੰਮ ਕਰ ਲੈ, ਫੋਨ ਕੱਟ ਦੇ, ਸਵੇਰੇ ਆ ਹੀ ਜਾਣਾ ਨਾ, ਬਾਹਲੀਆਂ ਗੱਲਾਂ ਕਰਨ ਦੀ ਨਹੀਂ ਲੋੜ।
ਚੱਲ ਇਹਨੂੰ ਮੈਂ ਬਾਅਦ ਚੋਂ ਲਾਉਂਗੀ।
ਆਹ ਸਿੱਧੀ ਜਿਹੀ ਜਿਹੜੀ ਗੱਲ ਈ।
ਚੱਲ ਠੀਕ ਆ। ਨਹੀਂ, ਤੂੰ ਘਰ ਦੀ ਲਿਆਂਦੀ ਆ ਕਿ ਕੰਮ ਵਾਲੀ ਲਿਆਂਦੀ ਆ? ਤੂੰ ਕੰਮ ਵਾਲੀ ਲੈ ਕੇ ਆਇਆ ਵਾ?
ਹੁਣ ਮੇਰੇ ਨਾਲ ਲੜਨਾ ਵਾ?
ਕੱਲ ਗੱਲਾਂ ਹੀ ਲੜਾਈ ਵਾਲੀਆਂ ਤੁਹਾਡੀਆਂ। ਜੇ ਮੈਂ ਨਾ ਜੇ ਮੈਂ ਨਾ
ਮੁੜ ਕੇ ਮਾਂ ਵਾਲੀ ਗੱਲ ਨਹੀਂ ਵਿੱਚ ਰਹਿ ਜਾਣੀ। ਮੈਂ ਚਾਹੁੰਦਾ ਕੀ ਤੇ ਤੇ ਹੱਥ ਚੁੱਕਣਾ, ਕੀ ਤੈਨੂੰ ਗਾਲ ਮੰਦਾ ਕਰਨਾ, ਪਰ ਤੂੰ ਤਾਂ ਮੈਨੂੰ ਲੱਗਦਾ ਹਟੇਂਗੀ ਤੌਣੀ ਲਵਾ ਕੇ ਮੈਥੋਂ।
ਨਹੀਂ ਕੀ ਮੈਂ ਨਾ
ਚੁੱਪ ਕਰਕੇ ਨਾ ਤੇ ਆਪਦਾ ਕੰਮ ਕਰ, ਸਵੇਰੇ ਆ ਜੂਗੀ ਮਾਂ ਤੇਰੇ ਤੇ ਕਰ ਲਾਂਗੇ ਗੱਲ ਜਿਹੜੀ ਹੈਗੀ ਆ। ਬਸ ਗੱਲ ਹੀ ਫਿਰ ਕਰ ਲਾਂਗੇ ਜੋ ਸਵੇਰੇ ਫਿਰ ਹੋਊਗਾ।
ਜੇ ਮੈਂ ਨਾ ਕਰੂੰ ਫਿਰ ਕੀ ਕਰ ਲੇਗਾ? ਆ ਪਿਆ ਈ ਆਟਾ ਤੇ ਆ ਪਿਆ ਈ, ਤੇ ਮਾਂ ਆਪਦੀ ਨੂੰ ਡਾਹ ਲਵੇ ਕਰੇ, ਮੈਂ ਠੇਕਾ ਨਹੀਂ ਲਿਆ ਫਿਰ।
ਤੇ ਕਰ ਲੂਗੀ ਫਿਰ ਉਹ ਆਪਦਾ, ਤੂੰ ਆਪਦਾ ਬਿਲਾ ਕਰ ਫਿਰ ਸਵੇਰੇ ਜੋ ਆਉਂਦੀ ਮੇਰੀ ਮਾਂ।
ਮੈਂ ਕਿਉਂ ਬਿਲਾ ਕਰਾਂ?
ਹਾਂ
ਮੈਂ ਤਾਂ ਰਹੂੰ ਇੱਥੇ ਹੀ ਰਹੂੰ, ਟੌਰ ਨਾ ਕੱਢ ਕੇ ਵਿਖਾ ਮੈਨੂੰ।
ਉਹ ਸਵੇਰੇ ਪਤਾ ਲੱਗੂਗਾ ਨਾ। ਉਹ ਹੁਣ ਜੇ ਮੈਂ ਤੈਨੂੰ ਆਖਿਆ ਹੁਣ ਤੂੰ ਬਣਾਉਂਦੀ ਬਹਾਨੇ, ਹੁਣ ਜੇ ਮੈਂ ਤੈਨੂੰ ਆਖਿਆ ਤੇਰਾ ਬਣ ਜਾਣਾ ਪੱਜ, ਹੁਣ ਬਣ ਜਾਣਾ ਤੇਰਾ ਪੱਜ।
ਨਹੀਂ, ਜੇ ਸਬਜ਼ੀ ਬਣਾ ਸਕਦੀ ਹੈ, ਇਹਨੂੰ ਆਟਾ ਗੁੰਨਦੀ ਨੂੰ ਕਿੰਨਾ ਕੁ ਭਾਰ ਆਉਂਦਾ ਹੈ?
ਤੇਰਾ ਮੈਂ ਤੈਨੂੰ ਦੱਸਣਾ ਤੇਰਾ ਬਣ ਜਾਣਾ ਪੱਜ ਜੇ ਤੈਨੂੰ ਕੋਈ ਕਹਿ ਵੀ ਹਾਂ ਮੁੜ ਕੇ ਆਖਣਾ ਜਨਾਨੀ ਤੇ ਹੱਥ ਚੁੱਕਦਾ ਜੀ ਇਹ ਫਲਾਣ ਢੀਂਗ ਉਹ ਜੀ ਆ।
ਮੇਰੇ ਨਹੁੰ ਖਰਾਬ ਹੁੰਦੇ ਆ।
ਹੁਣ ਮੈਂ ਚੱਲਿਆ ਬਾਹਰ ਤੇ ਚੁੱਪ ਕਰਕੇ ਰੋਟੀ ਪਾਣੀ ਲਾਉਣਾ ਲਾਲਾ ਨਹੀਂ ਲਾਉਣਾ ਤੇ ਉੱਥੇ ਬਹਿ ਸਵੇਰੇ ਜੇ ਤੇਰੀ ਮਾਂ ਕਰ ਲਾਂਗੇ ਗੱਲ।
ਮੈਂ ਤੇ ਆਖਿਆ ਮੇਰੇ ਤੋਂ ਨਹੀਂ ਭੁੱਖਾ ਹੁੰਦਾ।
ਹਾਂ ਮੈਂ ਚੱਲਿਆ।
ਸਵੇਰੇ ਮੈਂ ਪਹਿਲੇ ਟਾਈਮ ਆਪਦੀ ਮਾਂ ਸੱਦੂੰਗੀ, ਫਿਰ ਤੈਨੂੰ ਦੱਸੂੰਗੀ ਮੈਂ। ਇਹ ਚੜਿਆ ਵੀ ਕਿਤਨਾ ਪਿਆ ਆਟਾ, ਮੈਂ ਇਹਨੂੰ ਕਰਨਾ ਕੱਖ ਵੀ। ਹਾਂ, ਮੈਂ ਚੱਲੀ ਸੌਣ, ਦਫਾ ਹੋ ਪਰਾਂ।